Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮੇਰਾ ਨਾਮ ਹੈ ਅਮਿਤੋਜਦੀਪ ਸਿੰਘ। ਮੈਂ ਆਪ ਜੀ ਦੇ ਅੱਗੇ ਇੱਕ ਸਾਖੀ ਪੇਸ਼ ਕਰਨ ਜਾ ਰਿਹਾ ਹਾਂ। ਮੇਰੀ ਸਾਖੀ ਦਾ ਵਿਸ਼ਾ ਹੈ ਸਿੱਖ ਬੱਚੇ ਦੀ ਸ਼ਹੀਦੀ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਆਓ ਸਾਰੇ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਨੂੰ ਸਾਂਝ ਪਾਈਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੋਂ ਜ਼ਾਲਮ ਲੋਕ ਥਰ ਥਰ ਕੰਬਦੇ ਸਨ। ਜਾ ਬਾਬਾ ਜੀ ਨੇ ਜ਼ਾਲਮ ਲੋਕਾਂ ਨੂੰ ਐਸੀ ਮਾਰ ਮਾਰੀ ਕਿ ਸਾਰੇ ਜ਼ੁਲਮ ਕਰਨ ਤੋਂ ਪਰੇ ਹਟ ਗਏ। ਇਹ ਜਦੋਂ ਫਰੁਖਸ਼ੀਅਰ ਨੇ ਦਿੱਲੀ ਦੀ ਹਕੂਮਤ ਸਾਂਭੀ ਤੇ ਉਸਨੇ ਸਿੱਖਾਂ ਦੀ ਵੱਧ ਰਹੀ ਸ਼ਕਤੀ ਨੂੰ ਖਤਮ ਕਰਨ ਦਾ ਸੋਚਿਆ। ਉਸਨੇ ਭਾਰੀ ਗਿਣਤੀ ਵਿੱਚ ਫੌਜ ਇਕੱਠੀ ਕਰਕੇ ਸਿੱਖਾਂ ਨੂੰ ਖਤਮ ਕਰਨ ਦਾ ਸੋਚਿਆ। ਉਸਨੇ ਗੁਰੂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਘੇਰ ਲਿਆ ਤਾਂ ਅੰਤ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਉਹਨਾਂ ਨੇ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਫੜ ਲਿਆ। ਜਲੂਸ ਦੀ ਸ਼ਕਲ ਵਿੱਚ ਉਹਨਾਂ ਨੇ ਉਹਨਾਂ ਨੂੰ ਦਿੱਲੀ ਲਿਆਂਦਾ ਗਿਆ। ਹਰ ਰੋਜ਼ ਸੌ ਸਿੱਖ ਮਾਰੇ ਜਾਂਦੇ ਸਨ। ਉਹਨਾਂ ਵਿੱਚੋਂ ਇੱਕ ਅਜਿਹਾ ਸਿੱਖ ਸੀ ਜਿਸ ਦੀ ਉਮਰ ਕੇਵਲ ਅਠਾਰਾਂ ਸਾਲ ਸੀ। ਉਹ ਆਪਣੀ ਬੁੱਢੀ ਮਾਤਾ ਦਾ ਇੱਕੋ ਇੱਕ ਸਹਾਰਾ ਸੀ। ਉਸ ਦੀ ਬੁੱਢੀ ਮਾਤਾ ਫਰੁਖਸ਼ੀਅਰ ਕੋਲ ਪੁੱਜੀ ਤਾਂ ਉਸਨੇ ਕਿਹਾ ਕਿ ਮੇਰਾ ਪੁੱਤ ਸਿੱਖ ਨਹੀਂ, ਉਸਨੇ ਉਸਨੂੰ ਗਲਤੀ ਨਾਲ ਫੜ ਲਿਆ ਗਿਆ ਹੈ, ਉਸਨੂੰ ਛੱਡ ਦਿੱਤਾ ਜਾਵੇ। ਫਰੁਖਸ਼ੀਅਰ ਕੋਲ ਇੱਕ ਨਵੀਂ ਖੇਡ ਬਣ ਚੁੱਕੀ ਸੀ ਕਿ ਜੇ ਇਸ ਦਾ ਮੁੰਡਾ ਮਾਫੀ ਮੰਗ ਲਏ ਤਾਂ ਅਸੀਂ ਲੋਕਾਂ ਨੂੰ ਦੱਸਾਂਗੇ ਕਿ ਸਿੱਖਾਂ ਨੇ ਸਾਡੇ ਕੋਲੋਂ ਮਾਫੀ ਮੰਗ ਲਈ ਹੈ। ਬੁੱਢੀ ਉਸਨੇ ਬੁੱਢੀ ਮਾਤਾ ਨੂੰ ਕਿਹਾ ਕਿ ਜੇ ਤੇਰਾ ਮੁੰਡਾ ਸਾਡੇ ਕੋਲੋਂ ਮਾਫੀ ਮੰਗ ਲਏ ਕਿ ਮੈਂ ਗੁਰੂ ਦਾ ਸਿੱਖ ਨਹੀਂ ਤਾਂ ਉਸਨੂੰ ਛੱਡ ਦਿੱਤਾ ਜਾਵੇਗਾ। ਉਸਨੇ ਉਸਨੇ ਉਸ ਦਾ ਹੁਕਮ ਕੋਤਵਾਲ ਕੋਲ ਪਹੁੰਚਾਇਆ ਤੇ ਉਸ ਉਸ ਕੋਲ ਉਸਦੀ ਉਸਦੀ ਬੁੱਢੀ ਮਾਤਾ ਪੁੱਜੀ ਤੇ ਉਸਦੀ ਬੁੱਢੀ ਮਾਤਾ ਨੇ ਉਸਨੂੰ ਸਮਝਾਇਆ ਕਿ ਤੂੰ ਇੱਥੇ ਕਹਿ ਦੇਵੀਂ ਮੈਂ ਗੁਰੂ ਕਾ ਪੱਕਾ ਸਿੱਖ ਨਹੀਂ, ਤਾਂ ਉਹ ਬਾਹਰ ਜਾ ਕੇ ਫਿਰ ਤੋਂ ਸਿੱਖ ਬਣ ਜਾਵੀਂ। ਉਸਨੇ ਉਹ ਉੱਚੀ ਉੱਚੀ ਕਹਿਣ ਲੱਗਾ ਕਿ ਮੈਂ ਗੁਰੂ ਕਾ ਪੱਕਾ ਸਿੱਖ ਹਾਂ, ਮੇਰੀ ਮਾਂ ਝੂਠ ਬੋਲਦੀ ਹੈ। ਉਸ ਉਸਦੀ ਬੁੱਢੀ ਮਾਤਾ ਨੇ ਉਸਨੂੰ ਕਈ ਵਾਰ ਸਮਝਾਇਆ ਕਿ ਕਹਿ ਦੇਵੇ ਤੂੰ ਗੁਰੂ ਕਾ ਸਿੱਖ ਨਹੀਂ ਹੈ, ਫਿਰ ਵੀ ਉਹ ਮੁੰਡਾ ਕਹਿਣ ਲੱਗਾ ਕਿ ਮੈਂ ਗੁਰੂ ਕਾ ਪੱਕਾ ਸਿੱਖ ਹਾਂ।
ਅੰਤ ਉਹ ਸ਼ਹੀਦੀਆਂ ਪਾ ਗਿਆ। ਸਿੱਖਿਆ: ਸਿੱਖ ਕਦੀ ਝੂਠ ਨਹੀਂ ਬੋਲਦੇ। ਸਿੱਖ ਆਪਣੀ ਸਿੱਖੀ ਨੂੰ ਜਾਨ ਤੋਂ ਵੀ ਪਿਆਰੀ ਮੰਨਦੇ ਹਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।